ਭਾਰਤ ਵਿੱਚ ਅਜਿਹੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਕੋਈ ਜੁਰਮ ਨਹੀਂ ਕੀਤਾ, ਪਰ ਉਹ ਸਜ਼ਾ ਭੁਗਤ ਰਹੇ ਨੇ। ਬਹੁਤ ਸਾਰੇ ਅਜਿਹੇ case ਪਿਛਲੇ ਸਮੇਂ ਦੇ ਵਿੱਚ ਸਾਹਮਣੇ ਵੀ ਆਏ, ਬਹੁਤ ਸਾਰੇ ਫੇਕ ਇਨਕਾਊਂਟਰ ਸਾਹਮਣੇ ਆਏ ਜਿਨ੍ਹਾਂ ਨੇ ਕਿ ਕ- ਕੋਈ ਜੁਰਮ ਨਹੀਂ ਕੀਤਾ ਪਰ ਉਹਨਾਂ ਨੂੰ ਐਨਕਾਊਂਟਰ ਕੀਤਾ ਗਿਆ, ਉਹਨਾਂ ਨੂੰ ਸਜ਼ਾਵਾਂ ਹੋਈਆਂ ਤੇ ਆਖਰਕਾਰ ਉਹ ਪੁਲਿਸ ਅਫਸਰ ਜਾਂ ਉਹ ਲੋਕ ਜਿਹੜੇ ਕਿ ਇਹਨਾਂ ਕੇਸਾਂ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਨੇ ਝੂਠੇ ਪਰਚੇ ਪਾਏ ਜਾਂ ਝੂਠੇ ਐਨਕਾਊਂਟਰ ਕੀਤੇ, ਉਹਨਾਂ ਨੂੰ ਸਜ਼ਾਵਾਂ ਵੀ ਮਿਲੀਆਂ। ਪਰ ਉਹ ਲੋਕ ਜਿਨ੍ਹਾਂ ਨੇ ਕੋਈ ਜੁਰਮ ਕੀਤਾ ਹੀ ਨਹੀਂ, ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਅਜਿਹਾ ਹੀ ਇੱਕ ਤਾਜ਼ਾ ਮਾਮਲਾ ਹੁਣ ਹਰਿਆਣੇ ਤੋਂ ਸਾਹਮਣੇ ਆ ਰਿਹਾ ਹੈ। ਹਰਿਆਣਾ ਦੇ ਕਰਨਾਲ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਨੌਜਵਾਨ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਹੈ, ਜੇਲ੍ਹ ਦੇ ਵਿੱਚ ਡੱਕਿਆ ਗਿਆ ਹੈ। ਉਸ ਤੇ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਹੈ, ਜੋ ਕਤਲ ਉਸਨੇ ਕੀਤਾ ਹੀ ਨਹੀਂ। ਤੇਈ ਸਾਲ ਬਾਅਦ ਉਸ ਨੌਜਵਾਨ ਨੂੰ ਪੁਲਿਸ ਚੱਕਦੀ ਹੈ ਤਾਂ ਉਸ ਕੋਲੋਂ ਤਾਂ ਉਸ ਨੂੰ ਮਨਵਾ ਵੀ ਲਿਆ ਜਾਂਦਾ ਹੈ ਕਿ ਕਤਲ ਉਸਨੇ ਕੀਤਾ ਹੈ। ਟੌਰਚਰ ਇੰਨਾ ਕੀਤਾ ਜਾਂਦਾ ਹੈ। ਇਹ ਪਰਿਵਾਰ ਵਾਲਿਆਂ ਦਾ ਇਲਜ਼ਾਮ ਹੈ ਕਿ ਨੌਜਵਾਨ ਨੂੰ ਘਰੋਂ ਚੁੱਕਿਆ ਜਾਂਦਾ ਹੈ, ਜੋ ਕਿ spera ਭਾਈਚਾਰੇ ਦੇ ਨਾਲ ਸੰਬੰਧ ਰੱਖਦਾ ਹੈ। ਉਸ ਨੂੰ ਘਰੋਂ ਚੱਕ ਲਿਆ ਜਾਂਦਾ ਹੈ, ਪੁਲਿਸ ਉਸ ਨੂੰ ਟੌਰਚਰ ਕਰਦੀ ਹੈ, ਉਸ ਨੂੰ ਮਨਵਾ ਲੈਂਦੀ ਹੈ ਕਿ ਕਤਲ ਉਸ ਨੇ ਹੀ ਕੀਤਾ ਹੈ। ਦਰਅਸਲ ਉੱਨੀ ਸੌ ਸਤਾਨਵੇਂ ਦੇ ਵਿੱਚ ਜ਼ਿਲ੍ਹਾ ਸੋਨੀਪਤ ਦੇ ਵਿੱਚ ਇੱਕ ਕਤਲ ਹੁੰਦਾ ਹੈ ਇੱਕ ਮਹਿਲਾ ਦਾ, ਇੱਕ ਔਰਤ ਦਾ ਜਦੋਂ ਕਤਲ ਹੁੰਦਾ ਹੈ, ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਔਰਤ ਨੂੰ ਮਾਰ ਦਿੱਤਾ ਜਾਂਦਾ ਹੈ। ਉਸ ਔਰਤ ਨੂੰ ਕਤਲ ਕਰਨ ਵਾਲਾ ਵਿਅਕਤੀ ਚੇਤਰਾਮ ਸਰੈਂਡਰ ਕਰ ਦਿੰਦਾ ਹੈ, ਉਸ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਤਾਂ ਉਸ ਤੋਂ ਬਾਅਦ ਉਹ ਦੋ ਸੰਨ ਦੋ ਹਜ਼ਾਰ ਦੇ ਵਿੱਚ ਜੇਲ੍ਹ ਤੋਂ ਬਾਹਰ ਆਉਂਦਾ ਹੈ ਪਰੋਲ ਦੇ ਰਾਹੀਂ। ਪਰੋਲ ਮਿਲਦੀ ਹੈ, ਜੇਲ੍ਹ ਤੋਂ ਬਾਹਰ ਆ ਕੇ ਉਹ ਵਿਅਕਤੀ ਮੁੜ ਸਰੈਂਡਰ ਨਹੀਂ ਕਰਦਾ ਤੇ ਫਰਾਰ ਹੋ ਜਾਂਦਾ ਹੈ। ਪੁਲਿਸ ਉਸ ਦੀ ਭਾਲ ਲਗਾਤਾਰ ਕਰਦੀ ਹੈ, ਪਰ ਹੁਣ ਤੇਈ ਸਾਲਾਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਜਿਸ ਦਾ ਨਾਮ ਮਲਕਾਨ ਖਾਨ ਹੈ। ਤੇ ਹੁਣ ਤੇਈ ਸਾਲਾਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਜਿਸ ਦਾ ਨਾਮ ਮਲਖਾਨ ਨਾਥ ਹੈ। ਮਲਖਾਨ ਨਾਥ ਨੂੰ ਪੁਲਿਸ ਲੈ ਜਾਂਦੀ ਹੈ ਗ੍ਰਿਫਤਾਰ ਕਰਕੇ ਕਿ ਉਹ ਚੇਤਰਾਮ ਹੈ, ਪਰ ਅਸਲ ਦੇ ਵਿੱਚ ਹੁਣ ਮਲਖਾਨ ਨਾਥ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਲਖਾਨ ਨਾਥ ਨੂੰ, ਜੋ ਕਿ spera ਭਾਈਚਾਰੇ ਨਾਲ ਸੰਬੰਧਿਤ ਹੈ, ਉਸ ਨੂੰ ਜਾਣਬੁੱਝ ਕੇ ਗ੍ਰਿਫਤਾਰ ਕੀਤਾ ਗਿਆ ਹੈ, ਉਸ ਨੂੰ ਮਨਵਾ ਲਿਆ ਹੈ, ਟੌਰਚਰ ਕੀਤਾ ਗਿਆ ਹੈ ਕਿ ਉਹ ਚੇਤਰਾਮ ਹੈ। ਪੂਰੇ ਡਾਕੂਮੈਂਟ ਵੀ ਪੁਲਿਸ ਨੂੰ ਦਿੱਤੇ ਗਏ ਨੇ ਕਿ ਇਹ ਚੇਤਰਾਮ ਨਹੀਂ ਹੈ ਜਿਸ ਨੇ ਕਤਲ ਕੀਤਾ ਸੀ, ਜਾਂ ਜੋ ਭਗੌੜਾ ਹੈ ਹੁਣ ਕਤਲ case ਦੇ ਵਿੱਚ, ਜਿਸ ਨੇ ਕਿ ਦੋ ਹਜ਼ਾਰ ਦੇ ਵਿੱਚ, ਜੋ ਸਨ ਦੋ ਹਜ਼ਾਰ ਦੇ ਵਿੱਚ ਬਾਹਰ ਆਇਆ ਸੀ ਜੇਲ੍ਹ ਤੋਂ, ਮੁੜ ਸਰੈਂਡਰ ਨਹੀਂ ਕੀਤਾ ਤੇ ਮਲਖਾਨ ਨਾਥ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਰ ਪੁਲਿਸ ਇਸ ਸਭ ਨੂੰ ਮੰਨਣ ਲਈ ਤਿਆਰ ਨਹੀਂ ਹੈ। ਪਰਿਵਾਰ ਵੱਲੋਂ ਵੱਖ-ਵੱਖ ਸਿਆਸੀ ਨੇਤਾਵਾਂ, ਪੁਲਿਸ ਅਧਿਕਾਰੀਆਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਡੀਐਨਏ ਟੈਸਟ ਕਰਵਾਉਣ ਦੀ ਵੀ ਗੱਲ ਕਹੀ ਜਾ ਰਹੀ ਹੈ ਕਿ ਡੀਐਨਏ ਟੈਸਟ ਕਰਵਾਇਆ ਜਾਵੇ ਇਸ ਨੌਜਵਾਨ ਦਾ, ਜੋ ਚੁਤਾਲੀ ਸਾਲ ਦਾ ਮਲਖਾਨ ਨਾਥ ਹੈ, ਜੋ ਕਿ ਸੱਪ ਫੜਨ ਦਾ ਕੰਮ ਕਰਦਾ ਹੈ, ਜੜੀ ਬੂਟੀਆਂ ਦਾ ਕੰਮ ਕਰਦਾ ਹੈ ਤੇ ਭੀਖ ਮੰਗ ਕੇ ਸਾਧੂਆਂ ਦੇ ਨਾਲ ਭੀਖ ਮੰਗਣ ਦਰ ਦਰ ਜਾਂਦੇ ਨੇ, ਭੀਖ ਮੰਗ ਕੇ ਗੁਜ਼ਾਰਾ ਕਰਦਾ ਹੈ। ਉਸ ਮਲਖਾਨ ਨਾਥ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ ਹੈ। ਅਸਾਮ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਮਲਖਾਨ ਨਾਥ ਨੂੰ। ਪਰਿਵਾਰ ਦਾ ਕਹਿਣਾ ਹੈ ਕਿ ਸਾਧੂਆਂ ਦੇ ਨਾਲ ਮਲਖਾਨ ਨਾਥ ਅਸਾਮ ਗਿਆ ਸੀ, ਉੱਥੋਂ ਅਸਾਮ ਦੇ ਵਿੱਚੋਂ ਉਸ ਮਲਖਾਨ ਨਾਥ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਤੇ ਕਤਲ ਦਾ ਮੁਕੱਦਮਾ ਜਿਹੜਾ ਕਿ ਚੇਤਰਾਮ ਤੇ ਚੱਲ ਰਿਹਾ ਸੀ, ਉਹ ਮਲਖਾਨ ਨਾਥ ਨੂੰ ਉਸ ਕਤਲ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਚੇਤਰਾਮ ਨੇ ਆਪਣੀ ਪਹਿਚਾਣ ਲੁਕਾ ਕੇ ਮਲਖਾਨ ਨਾਥ ਆਪਣਾ ਨਾਮ ਰੱਖ ਲਿਆ ਹੈ। ਹੁਣ ਪੰਚਾਇਤ ਵੱਲੋਂ, ਜਿਹੜੇ ਕਿ ਉਸ ਨੌਜਵਾਨ ਦੇ ਪਿੰਡ ਦੀ ਪੰਚਾਇਤ ਹੈ, ਮਲਖਾਨ ਨਾਥ ਦੇ ਪਿੰਡ ਦੀ ਪੰਚਾਇਤ ਨੇ ਕਿਹਾ ਕਿ ਇਹ ਸਾਡੇ ਪਿੰਡ ਦਾ ਵਿਅਕਤੀ ਹੈ, ਅਸੀਂ ਇਹਨੂੰ ਲੰਮੇ ਸਮੇਂ ਤੋਂ ਜਾਣਦੇ ਹਾਂ, ਕਿੱਥੇ ਇਹਦਾ ਜਨਮ ਹੋਇਆ, ਇਸ ਦੇ ਬਾਪ ਦਾਦਿਆਂ ਨੂੰ ਜਾਣਦੇ, ਚੇਤਰਾਮ ਨਹੀਂ ਹੈ। ਪਰ ਪੁਲਿਸ ਮੰਨਣ ਨੂੰ ਤਿਆਰ ਨਹੀਂ ਹੈ। ਹੁਣ ਅਗਲੀ ਤਾਂ ਕਹਾਣੀ ਤੁਹਾਨੂੰ ਦੱਸਦੇ ਨੇ ਕਿ ਮਲਖਾਨ ਨਾਥ ਫਸਿਆ ਕਿਵੇਂ। ਦਰਅਸਲ ਮਲਖਾਨ ਨਾਥ ਦਾ ਚੇਤਰਾਮ ਦੇ ਘਰ, ਅੰਗਰੇਜ਼ ਸਿੰਘ ਦੇ ਘਰ ਆਉਣਾ ਜਾਣਾ ਸੀ, ਜਿਹੜਾ ਕਿ ਚੇਤਰਾਮ ਦੇ ਪਰਿਵਾਰ ਦੇ ਪਰਿਵਾਰਕ ਮੈਂਬਰ ਸੀ, ਉਹਨਾਂ ਦੇ ਘਰ ਆਉਣਾ ਜਾਣਾ ਸੀ, ਚੰਗੀ ਉੱਠਣੀ ਬੈਠਣੀ ਸੀ। ਤਾਂ ਉਸੇ ਉੱਠਣੀ ਬੈਠਣੀ ਦੇ ਵਿੱਚ ਹੀ ਮਲਖਾਨ ਨਾਥ ਫਸ ਗਿਆ। ਮਲਖਾਨ ਨਾਥ ਦੇ ਪਰਿਵਾਰ ਦਾ ਕਹਿਣਾ ਹੈ ਕਿ ਚੇਤਰਾਮ ਕਤਲ ਦੇ case ਦੇ ਵਿੱਚ ਭਗੌੜਾ ਸੀ, ਪਰਿਵਾਰ ਕੋਲੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਸੀ ਤਾਂ ਅੰਗਰੇਜ਼ ਸਿੰਘ ਦੇ ਪਰਿਵਾਰ ਨੇ ਪੁਲਿਸ ਦੇ ਨਾਲ ਮਿਲੀ ਭੁਗਤ ਕਰਕੇ ਮਲਖਾਨ ਨਾਥ ਨੂੰ ਫਸਾ ਦਿੱਤਾ। ਤੇ ਹੁਣ ਮਲਖਾਨ ਨਾਥ ਨੂੰ ਪੁਲਿਸ ਛੱਡਣ ਲਈ ਤਿਆਰ ਨਹੀਂ ਆ। ਪੁਲਿਸ ਕਹਿ ਰਹੀ ਹੈ ਚੇਤਰਾਮ ਹੈ, ਹਾਲਾਂਕਿ ਪੂਰੇ ਡਾਕੂਮੈਂਟ ਦਿੱਤੇ ਜਾ ਰਹੇ ਨੇ। ਉਹ ਕਤਲ ਜਿਹੜਾ ਕਿ ਮਲਖਾਨ ਨਾਥ ਨੇ ਕੀਤਾ ਹੀ ਨਹੀਂ, ਉਸ ਕਤਲ ਦੇ case ਦੇ ਵਿੱਚ ਹੁਣ ਜੇਲ੍ਹ ਦੇ ਵਿੱਚ ਬੰਦ ਹੈ ਮਲਖਾਨ ਨਾਥ। ਹੁਣ ਜ਼ਿਲ੍ਹਾ ਕਰਨਾਲ ਦਾ ਇਹ ਪਿੰਡ ਖੰਡ ਨੀਲੋ ਖੇੜੀ, ਇਸ ਪਿੰਡ ਦੀ ਪੰਚਾਇਤ ਵੱਲੋਂ ਆਪਣੇ ਲੈਟਰ ਹੈੱਡ ਤੇ ਲਿਖਿਆ ਗਿਆ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਕਿ ਇਸ ਨੌਜਵਾਨ ਨੂੰ, ਬੇਕਸੂਰ ਨੂੰ ਨਾ ਫਸਾਇਆ ਜਾਵੇ, ਪਰ ਪੁਲਿਸ ਫਿਲਹਾਲ ਮੰਨਣ ਲਈ ਤਿਆਰ ਨਹੀਂ ਹੈ। ਹੁਣ ਚੇਤਰਾਮ ਕਿੱਥੇ ਹੈ? ਚੇਤਰਾਮ ਨੂੰ ਕਿਉਂ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ? ਜਾਂ ਪਰਿਵਾਰ ਨੂੰ ਪਤਾ ਹੋਏਗਾ ਕਿ ਚੇਤਰਾਮ ਕਿੱਥੇ ਆ, ਪਰ ਮਲਖਾਨ ਨਾਥ ਇਸ ਵਕਤ ਬੁਰਾ ਫਸਿਆ ਹੋਇਆ ਹੈ। ਤਾਂ ਇਹ ਵੀ ਪਤਾ ਲੱਗ ਰਿਹਾ ਹੈ ਕਿ ਮਲਖਾਨ ਨਾਥ ਨੇ ਮੰਨ ਲਿਆ ਹੈ ਕਿ ਉਹ ਚੇਤਰਾਮ ਉਰਫ ਚੇਤੂ ਹੈ। ਪਰਿਵਾਰ ਦਾ ਇਹ ਇਲਜ਼ਾਮ ਹੈ ਕਿ ਉਸ ਨੂੰ ਧੱਕੇ ਨਾਲ, ਉਸ ਨੂੰ ਟੌਰਚਰ ਕਰਕੇ, ਟੌਰਚਰ ਹੀ ਇੰਨਾ ਕੀਤਾ ਗਿਆ ਪੁਲਿਸ ਵੱਲੋਂ ਕਿ ਉਸ ਨੂੰ ਮਨਾ ਲਿਆ ਗਿਆ। ਭਾਰਤ ਦੀ ਪੁਲਿਸ ਤੇ ਆਮ ਹੀ ਇਹ ਇਲਜ਼ਾਮ ਵੀ ਲੱਗਦੇ ਰਹੇ ਨੇ ਤੇ ਉਹਨਾਂ ਦੇ ਉੱਤੇ ਹਾਸੋਹੀਣੀਆਂ ਟਿੱਪਣੀਆਂ ਵੀ ਹੁੰਦੀਆਂ ਰਹੀਆਂ ਨੇ ਕਿ ਜੇਕਰ ਤੁਸੀਂ ਕੋਈ ਜੁਰਮ ਨਹੀਂ ਕੀਤਾ ਤਾਂ ਪੁਲਿਸ ਤੁਹਾਨੂੰ ਮਨਵਾ ਸਕਦੀ ਹੈ। ਤਾਂ ਅਜਿਹਾ ਹੀ ਹੋ ਸਕਦਾ ਹੈ ਮਲਖਾਨ ਨਾਥ ਦੇ ਨਾਲ ਹੋਇਆ ਹੋਵੇ ਕਿ ਜਿਸ ਨੇ ਕਤਲ ਕੀਤਾ ਹੀ ਨਹੀਂ, ਉਸ ਨੂੰ ਚੇਤਰਾਮ ਜਿਸ ਨੇ ਕਤਲ ਕੀਤਾ ਸੀ ਉਸ ਦੇ ਜੁਰਮ ਦੇ ਵਿੱਚ ਹੁਣ ਕਤਲ ਦੀ ਸਜ਼ਾ ਭੁਗਤ ਰਿਹਾ ਹੈ ਮਲਖਾਨ ਨਾਥ। ਤੇਈ ਸਾਲ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਪਰਿਵਾਰ ਦੀ, ਪੰਚਾਇਤ ਦੀ, ਹਰਿਆਣਾ ਪੁਲਿਸ ਹਰਿਆਣਾ ਪੁਲਿਸ ਜਾਂ ਹਰਿਆਣਾ ਦੇ ਪ੍ਰਸ਼ਾਸਨਿਕ ਅਧਿਕਾਰੀ ਕਦੋਂ ਸੁਣਦੇ ਨੇ, ਕਦੋਂ ਮਲਖਾਨ ਨਾਥ ਬਾਹਰ ਆਉਂਦਾ ਹੈ ਜਾਂ ਚੇਤਰਾਮ ਗ੍ਰਿਫਤਾਰ ਹੁੰਦਾ ਹੈ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਮਲਖਾਨ ਨਾਥ ਨੂੰ ਚੇਤਰਾਮ ਦੇ ਕੀਤੇ ਦੀ ਸਜ਼ਾ ਉਮਰ ਕੈਦ ਕੱਟਣੀ ਪਵੇਗੀ ਜਾਂ ਫਿਰ ਉਹ ਬਾਹਰ ਆ ਜਾਵੇਗਾ, ਕਿਉਂਕਿ ਡੀਐਨਏ ਟੈਸਟ ਕਰਵਾਉਣ ਦੀ ਗੱਲ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ। ਪੁਲਿਸ ਫਿਲਹਾਲ ਡੀਐਨਏ ਟੈਸਟ ਕਰਵਾਉਣ ਲਈ ਰਾਜ਼ੀ ਨਹੀਂ ਹੈ। ਜੇਕਰ ਡੀਐਨਏ ਟੈਸਟ ਹੁੰਦਾ ਹੈ ਜਾਂ ਪੁਲਿਸ ਝੂਠੀ ਪਾਈ ਜਾਂਦੀ ਹੈ ਤਾਂ ਉਹਨਾਂ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਮੁਕੱਦਮਾ ਦਰਜ ਹੋ ਸਕਦਾ ਹੈ, ਉਹਨਾਂ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਹੈ ਕਿ ਤੁਸੀਂ ਇੱਕ ਬੇਕਸੂਰ ਨੂੰ ਜਿਸ ਨੇ ਕਤਲ ਕੀਤਾ ਹੀ ਨਹੀਂ, ਜੋ ਸਾਧੂ ਭੀਖ ਮੰਗ ਕੇ ਗੁਜ਼ਾਰਾ ਕਰਦਾ ਹੈ, ਤਾਂ ਉਸ ਨੂੰ ਗ੍ਰਿਫਤਾਰ ਕਿਉਂ ਕੀਤਾ, ਕਿਸ ਦੇ ਕਹਿਣ ਤੇ ਕੀਤਾ ਤੇ ਕਿਸ ਦੀ ਮਿਲੀ ਭੁਗਤ ਨਾਲ ਗ੍ਰਿਫਤਾਰ ਕੀਤਾ। ਹੁਣ ਮਲਖਾਨ ਨਾਥ ਕਦੋਂ ਜੇਲ੍ਹ ਚੋਂ ਬਾਹਰ ਆਉਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਤਾਂ ਤੁਸੀਂ ਇਹ ਜਾਣ ਕੇ ਹੈਰਾਨ ਹੋ ਜਾਵੋਗੇ ਕਿ ਤੇਈ ਸਾਲਾਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਨੇ ਕਿ ਕਤਲ ਕੀਤਾ ਹੀ ਨਹੀਂ। ਤਾਂ ਹੁਣ ਉਹ ਵਿਅਕਤੀ ਬੇਕਸੂਰ ਨਜਾਇਜ਼ ਬਾਹਰ ਕਦੋਂ ਆਉਂਦਾ, ਇਹ ਹੁਣ ਅਗਲਾ ਸਮਾਂ ਦੱਸੇਗਾ।